ਹਾਂਜੀ, ਰੰਧਾਵਾ ਸਾਹਿਬ ਤੱਕ ਦਾ ਜਾਣਕਾਰੀ ਦੇ ਦਿਓ। ਆਓ ਆਓ, ਵੱਜ ਗਈਆਂ ਤਾੜੀਆਂ। ਜੇ ਤਾੜੀਆਂ ਵੱਜੀਆਂ ਤੇ ਕਿਸੇ ਗੱਲ ਨੂੰ ਹੀ ਵੱਜੀਆਂ। ਉਹ ਬਲਦੇਵ ਸਿੰਘ ਖੜਾ ਜਵਾਨਾ ਮੋਰੇ, ਜੇ ਧੌਲ ਵੱਜ ਗਈ ਤੇ ਮੈਨੂੰ ਲੱਗਦਾ ਗੱਲ ਔਖੀ ਹੋ ਜਾਣੀ ਹੈ। ਤਗੜ ਸਾਹਿਬ, ਇਹ ਕਬੱਡੀ ਹੈ ਕਬੱਡੀ, ਇਹ ਕਬੱਡੀ ਲੱਗਦੀ ਹੈ, ਕੋਈ ਬਾਂਦਰ ਕੀਲਾ ਨਹੀਂ ਖੇਡਦੇ ਖਿਡਾਰੀ, ਇਹ ਤੇ ਕਬੱਡੀ ਹੈ ਕਬੱਡੀ। ਇੱਥੇ ਟੱਚ ਲਾਉਣਾ ਪੈਣਾ, ਟੱਚ ਲਾਉਣਾ ਪੈਣਾ। ਆਏ ਹਾਏ, ਆ ਖੁਸ਼ ਹੋ ਗਿਆ ਪਲੇਅਰ, ਖੁਸ਼ ਹੋ ਗਿਆ ਵੀ ਟੱਚ ਲੈ ਕੇ ਹੰਦਿਆਂ 'ਚ ਆ ਗਿਆ ਮੈਂ। ਕਿਆ ਬਾਤ ਹੈ। ਚਟਾਲੇ ਵਾਲਾ ਵੀ ਅੱਜ ਕਬੱਡੀ ਤੇ ਕਬੱਡੀ ਪਾ ਰਿਹਾ ਹੈ। ਪਰ ਇਧਰਲੇ ਪਾਸੇ ਅਗਲੀ ਰੇਡ ਪੈ ਚੁੱਕੀ ਹੈ। ਰੰਧਾਵਾ ਸਾਹਿਬ, ਦੱਸੋ ਵੀ ਕਿਹੜਾ ਮੈਚ ਅਗਲਾ ਹੋਣਾ, ਟੀਮਾਂ ਤਾਂ ਕਿ ਜਲਦੀ ਨਾਲ ਤਿਆਰ ਹੋ ਕੇ ਖੇਡ ਮੈਦਾਨ ਦੇ ਵਿੱਚ ਆ ਆ ਜਾਣ। ਪਰ ਇਧਰਲੇ ਪਾਸੇ ਜਗੀਰ ਸਿੰਘ ਦੀ ਭੁੱਲਰ ਸਾਹਿਬ ਨੂੰ ਟੱਚ ਲਾ ਕੇ ਨੰਬਰ ਜੋੜ ਲਿਆ। ਉਧਰ ਚਟਾਲੇ ਵਾਲੇ ਦੀ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਫਿਰ ਤੋਂ ਪੈ ਚੁੱਕੀ ਹੈ। ਆਓ ਕਬੱਡੀ ਚਟਾਲੇ ਵਾਲੇ ਦੀ ਹੈ, ਚਾਰ ਜਾਫੀ ਹੈ, ਆਓ ਤਿੰਨ ਜਾਫੀ ਉਧਰਲੇ ਪਾਸੇ ਹੈ ਤੇ ਚਟਾਲੇ ਵਾਲਾ ਹੁਣ ਟੱਚ ਕਿਹਨੂੰ ਲਾਉਂਦਾ ਹੈ? ਇਹ ਵੀ ਗੱਲ ਸਮੇਂ ਤੇ ਮੁੱਕਣੀ ਹੈ ਕਿ ਰੇਡਾਂ ਭਾਵੇਂ ਲੱਖ ਪੈਣ, ਗੱਲ ਜੱਫਿਆਂ ਤੇ ਮੁੱਕਣੀ ਹੈ। ਆਓ ਨੰਬਰ ਚਟਾਲੇ ਵਾਲਾ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਗਿਆ ਹੈ।
ਹੈਲੋ ਬਾਈ, ਨੋਟ ਕਰੋ ਜਿਹੜੀਆਂ ਅੱਠ ਕਲੱਬਾਂ ਦੇ ਮੈਚ ਆ, ਜਿੱਦਾਂ ਮੈਚ ਪਏ ਆ ਬਈ ਟਾਈਆਂ, ਉਦਾਂ ਹੀ ਮੈਚ ਖੇਡਣੇ ਪੈਣੇ ਆ। ਬੜੀ ਦੇਰ ਹੋ ਗਈ ਆ ਕੋਸ਼ਿਸ਼ ਕਰਦਿਆਂ ਨੂੰ। ਪਹਿਲਾ ਮੈਚ ਜਿਹੜਾ ਆਲ ਓਪਨ ਕਲੱਬਾਂ ਦਾ, ਹਰਜੀਤ ਕਲੱਬ ਲੋਟਾਂ ਤੇ ਕੇਸ਼ੀ ਕਲੱਬ ਕਟਵਾੜਾ ਬੁੱਲੋਵਾਲ, ਇਹ ਪਹਿਲਾ ਮੈਚ ਖੇਡਿਆ ਜਾਊਗਾ। ਦੂਸਰਾ ਮੈਚ ਯੁਵਾ ਬ੍ਰਦਰ ਕੈਲੀਫੋਰਨੀਆ ਤੇ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਐਡਮਿੰਟਨ, ਇਹ ਦੂਜਾ ਮੈਚ ਖੇਡਿਆ ਜਾਊ। ਤੀਸਰਾ ਮੈਚ ਬਾਬਾ ਫੰਗੂੜਾ ਜੀ ਕਬੱਡੀ ਕਲੱਬ ਪੱਤੜ ਕਲਾਂ ਤੇ ਸ਼ੇਰੇ ਪੰਜਾਬ ਕਬੱਡੀ ਕਲੱਬ ਨਿਊਜ਼ੀਲੈਂਡ, ਇਹ ਤੀਸਰਾ ਮੈਚ ਖੇਡਿਆ ਜਾਣਾ। ਚੌਥਾ ਮੈਚ ਸੰਤ ਬਾਬਾ ਜਵਾਲਾ ਸਿੰਘ ਕਬੱਡੀ ਕਲੱਬ ਹਰਖੋਵਾਲ ਤੇ ਸੰਤ ਬਾਬਾ ਓਂਕਾਰਨਾਥ ਕਬੱਡੀ ਕਲੱਬ ਕਾਲੇ ਬਾਈਆ, ਇਹ ਚੌਥਾ ਮੈਚ। ਹੁਣ ਤੋਂ ਸਿਰਫ ਪੰਦਰਾਂ ਮਿੰਟ ਦਿੱਤਾ ਸਮਾਂ ਜੀ ਦੋਨੇ ਟੀਮਾਂ ਨੂੰ। ਹਰਜੀਤ ਕਲੱਬ ਲੋਟਾ ਪ੍ਰਭਜੋਤ ਜਹਾਜ਼ ਦੀ ਟੀਮ ਆ ਤੇ ਕੇਸ਼ੀ ਕਲੱਬ ਕਟਵਾੜਾ ਬੁੱਲੋਵਾਲ, ਇਹ ਪਹਿਲੇ ਮੈਚ ਦੀਆਂ ਟੀਮਾਂ ਜਿਹੜੀਆਂ ਦੋਨੇ ਜਿਹੜੀਆਂ ਹੁਣ ਤੋਂ ਪੰਦਰਾਂ ਮਿੰਟਾਂ ਬਾਅਦ ਗਰਾਊਂਡ ਦੇ ਵਿੱਚ ਪਹੁੰਚ ਜਾਣ। ਲੋਟਾਂ ਤੇ ਬੁੱਲੋਵਾਲ, ਇਹ ਪਹਿਲਾ ਮੈਚ ਖੇਡਿਆ ਜਾਣਾ। ਪੰਦਰਾਂ ਮਿੰਟ ਦਾ ਸਮਾਂ ਜੀ ਦੋਨੇ ਟੀਮਾਂ ਨੂੰ। ਆਓ ਬਈ ਕੋਚ ਸਾਹਿਬਾਨਾਂ ਨੂੰ, ਦਲਸ਼ਾਨ ਈਸੀ ਸਾਡਾ ਵੀਰ ਛੋਟਾ ਭਰਾ ਪਹੁੰਚਾ, ਸੁੱਖੀ ਵਿਣਗ ਸਾਡਾ ਭਰਾ, ਉਸ ਵੀਰ ਦਾ ਵੀ ਧੰਨਵਾਦ। ਜਿੰਨੇ ਭਰਾ ਸਤਿਕਾਰਯੋਗ ਆ, ਰਿਸਪੈਕਟਡ ਸ਼ਖਸੀਅਤਾਂ ਆ, ਸੁਖਵੀਰ ਸਿੰਘ ਜੀ ਚੌਹਾਨ ਸਾਹਿਬ ਸੀਨੀਅਰ ਬੁਲਾਰੇ, ਆਲਮਗੀਰ ਸਾਡਾ ਵੱਡਾ ਬਾਈ ਆ, ਜਿੱਥੇ ਕਹਦੇ ਉੱਥੇ ਖੜ ਜਾਂਦਾ। ਸਾਰੇ ਭਰਾਵਾਂ ਦਾ ਧੰਨਵਾਦ। ਦੁਨੀਆ ਆਹ ਮੈਚ ਦਾ ਆਨੰਦ ਆਲਮਗੀਰ ਜੀ ਲੈ ਰਹੀ ਆ, ਜਰੂਰ ਕਰਿਓ ਗੱਲ।
ਬਹੁਤ ਵਧੀਆ ਮੈਚ ਚੱਲ ਰਿਹਾ ਉਧਰ। ਜਿੰਨੇ ਵੀ ਸਾਡੇ ਕਬੱਡੀ ਦੇ ਪ੍ਰੇਮੀ ਪਹੁੰਚ ਰਹੇ ਨੇ, ਉਹਨਾਂ ਦਾ ਸਵਾਗਤ ਹੈ। ਬੁੱਲੋਵਾਲ ਤੇ ਲੋਟਾਂ ਦੀ ਟੀਮ, ਕੇਸ਼ੀ ਕਲੱਬ ਕਟਵਾੜਾ ਬੁੱਲੋਵਾਲ ਤੇ ਦੂਸਰੇ ਪਾਸੇ ਲੋਟਾਂ ਦੀ ਟੀਮ ਦੇ ਦਰਮਿਆਨ ਜਿਹੜਾ ਅੱਜ ਦਾ ਪਹਿਲਾ ਮੁਕਾਬਲਾ ਹੋਵੇਗਾ। ਪਹਿਲਾ।
ਹਾਂਜੀ, ਟੀਮਾਂ ਜਿਹੜੀਆਂ ਜਲਦ ਗਰਾਊਂਡ ਦੇ ਵਿੱਚ ਆ ਜਾਣ। ਆਲਮਗੀਰ ਜੀ, ਆਹ ਮੈਚ ਦੇਖ ਕੇ ਉਹ ਜਸਵੀਰ ਸਿੰਘ ਜੀ ਬਰਾੜ ਸਾਹਿਬ ਐਸਐਚਓ ਥਾਣਾ ਬੁੱਲੋਵਾਲ ਵਾਲੇ ਬੈਠੇ ਆ ਗੱਡੀ 'ਚ, ਉਹ ਵੀ ਪਲੈਨਿੰਗ ਕਰਦੇ ਕਿ ਅਸੀਂ ਬੁੱਲੋਵਾਲ ਥਾਣੇ ਦੀ ਵੀ ਟੀਮ ਜੇ ਕਿਤੇ ਆਉਣ ਵਾਲੇ ਟਾਈਮ 'ਚ ਖਿਲਾਉਣ ਲੱਗ ਪਈਏ ਤੇ ਬੱਲੇ ਬੱਲੇ ਹੋ ਜਾਣੀ ਆ ਪੂਰੀ। ਬਰਾੜ ਸਾਹਿਬ ਵੀ ਪਲੈਨਿੰਗ ਕਰ ਰਹੇ ਆ। ਬਹੁਤ ਵਧੀਆ ਮੇਰੇ ਵੱਲੋਂ ਸੇਵਾਵਾਂ ਆ। ਦੇਖਾਂਗੇ ਪੈਂਦੀ ਰੇਡ, ਲਓ ਪੈਂਦੀ ਰੇਡ। ਦੇਰੀ ਵਾਲ ਵਾਲੇ ਬੈਂਚਾਂ ਵਾਲੇ ਅੰਕਲ ਆ ਸਾਡੇ ਰਵੀ, ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਆ ਬਈ ਰੇਡ ਪਾਉਣੀ ਆਪਾਂ ਜੀ। ਚਟਾਲੇ ਵਾਲੇ ਵੀ ਭਾਜੀ ਪਾ ਰਹੇ ਆ ਇਹ ਚਟਾਲੇ ਵਾਲੇ, ਤੇ ਇੱਧਰ ਅੰਕਲ ਸਾਡੇ ਦੇਹਰੀਵਾਲ ਵਾਲੇ ਰਵੀ ਅੰਕਲ ਦੀ ਵੀ ਰੇਡ ਆਪਾਂ ਜ਼ਰੂਰ ਪਾਉਣੀ ਆ। ਚਟਾਲੇ ਵਾਲੇ ਲਓ ਖੇਡ ਦੇ ਮੈਦਾਨ ਦੇ ਵਿੱਚ ਇੱਧਰਲੀ ਸਾਈਡ ਰੇਡ ਪਈ ਆ। ਤਿੰਨ ਜਾਫੀ ਆ। ਪਹਿਲੇ ਬਾਬੇ ਬਲਕਾਰੇ ਨੇ ਇੱਕ ਕੁਇੰਟਲ ਤੋਂ ਉੱਤੇ ਭਾਰ ਸੀ, ਰੇਡਰ ਐਨ ਬੰਨ੍ਹ ਕੇ ਰੱਖਿਆ। ਚਟਾਲੇ ਵਾਲਿਆ ਬਚੀ, ਤਿੰਨੋਂ ਹੀ ਜਾਫੀ ਦੇਖ ਲਾ ਅੱਸੀ ਅੱਸੀ ਨੱਬੇ ਨੱਬੇ ਕਿਲੋ ਤੱਕ ਆ। ਆਓ ਦੇਖਾਂਗੇ ਸੱਜੇ ਖੱਬੇ ਲੱਗਦਾ ਯੋ ਓਹੋ, ਮੈਂ ਤਾਂ ਕਿਹਾ ਕਿਤੇ ਉਹੀ ਗੱਲ ਹੋਣ ਲੱਗੀ ਸੀਗੀ ਜੇ ਕਿਤੇ ਹੰਦਿਆਂ ਦੇ ਐਨ ਗੱਲਾਂ ਸਿਰੇ ਆ। ਬਜ਼ੁਰਗਾਂ ਦੀ ਕਬੱਡੀ ਦਾ ਮੈਚ, ਸੀਕਰੀ ਪਿੰਡ ਦਾ ਖੇਡ ਮੇਲਾ, ਦੁਨੀਆ ਆਨੰਦ ਲੈਂਦੀ ਹੋਈ, ਨੇੜੇ ਤੇੜੇ ਦੇ ਪਿੰਡਾਂ ਦਾ ਪਬਲਿਕ ਦਾ ਵੱਡਾ ਇਕੱਠ ਆ। ਬਈ ਮੈਂ ਬੇਨਤੀ ਕਰਦਾ ਬੁੱਲੋਵਾਲ ਤੇ ਹਰਜੀਤ ਕਲੱਬ ਲੋਟਾਂ ਦੋਨੇ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਜਲਦ ਗਰਾਊਂਡ ਚ ਆਉਣ, ਜਲਦ ਗਰਾਊਂਡ ਚ ਆਉਣ। ਹਾਂਜੀ ਆਲਮਗੀਰ ਜੀ।
ਹਾਂਜੀ, ਜਲਦੀ ਦੇ ਨਾਲ ਟੀਮਾਂ ਆ ਜਾਣਗੀਆਂ। ਦਿੱਤੇ ਹੋਏ ਸਮੇਂ ਦੇ ਉੱਪਰ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ ਮੇਰੇ ਵੀਰ, ਇਹ ਬੇਨਤੀ ਹੈ। ਤੇ ਇਧਰਲੇ ਪਾਸੇ ਕਬੱਡੀ ਫੇਰ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ ਕਿ ਪੈਂਦੀਆਂ ਨੇ ਰੇਡਾਂ ਯਾਰੋ ਚੜ੍ਹ ਚੜ੍ਹ ਕੇ ਤੇ ਦੇਖਦਾ ਜ਼ਮਾਨਾ ਸੀਕਰੀ ਦੇ ਖੇਡ ਮੇਲੇ ਨੂੰ ਅੱਜ ਖੜ ਖੜ ਕੇ। ਬਹੁਤ ਲੰਮੇ ਸਮੇਂ ਤੋਂ ਇਸ ਨਗਰ ਦੇ ਵਿੱਚ ਕਬੱਡੀ ਦੀ ਗੱਲ ਕੀਤੀ ਜਾ ਰਹੀ ਹੈ। ਸੋ ਉਧਰਲੇ ਪਾਸੇ ਜੱਫਾ ਜਿਹੜਾ ਉਹ ਖੇਡ ਮੈਦਾਨ ਦੇ ਵਿੱਚੋਂ ਲੱਗਦਾ ਹੋਇਆ ਸ਼ਾਨਦਾਰ ਅੰਦਾਜ਼ ਦੇ ਨਾਲ।
ਬਹੁਤ ਵਧੀਆ ਤਰੀਕੇ ਦੇ ਨਾਲ ਸਾਰੀਆਂ ਰਿਸਪੈਕਟਡ ਸ਼ਖਸੀਅਤਾਂ ਮੇਰੇ ਵੀਰੋ, ਕਿਉਂਕਿ ਖੇਡ ਮੇਲਾ ਸੀਕਰੀ ਦਾ ਚਟਾਲੇ ਵਾਲਾ ਲੱਡੂ ਕਈ ਸਾਲ ਸੀਕਰੀ ਦਾ ਖੇਡ ਮੇਲਾ ਮੇਰੇ ਵੀਰੋ ਜਿੱਤ ਕੇ ਕਹਿੰਦੇ ਪਿੰਡੋਂ ਹੀ ਢੋਲ ਲੈ ਕੇ ਆਉਂਦੇ ਹੁੰਦੇ ਸੀਗੇ, ਪਿੰਡੋਂ ਹੀ ਢੋਲ ਚਟਾਲੇ ਤੋਂ, ਇੱਥੋਂ ਢੋਲ ਜਦੋਂ ਜਿੱਤਦਾ ਵੱਜਦਾ ਚਟਾਲੇ ਤੱਕ ਜਾਂਦਾ ਹੁੰਦਾ ਸੀਗਾ।
ਏ ਭੁੱਲਰ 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 ਦੇਖ ਰੰਧਾਵਿਆ, ਜਗੀਰ ਸਿੰਘ ਭੁੱਲਰ ਦਾ ਜੱਫਾ ਖੇਡ ਮੈਦਾਨ ਦੇ ਵਿੱਚ ਲੱਗ ਗਿਆ, ਤਾੜੀਆਂ ਮਾਰ ਦਿਓ। ਆਹਾ, ਆ ਵੀ ਐਕਸ਼ਨ ਵੱਖਰੇ ਹੁੰਦੇ ਆ। ਨੰਬਰ ਜਾਫੀ ਦੇ ਖਾਤੇ, ਤੁਗਲਵਾਲ ਦੀ ਟੀਮ ਦੇ ਖਾਤੇ ਦੇ ਵਿੱਚ ਨੰਬਰ ਦਾ ਵਾਧਾ ਹੋ ਚੁੱਕਿਆ। ਦਿਲਸ਼ਾਦ ਸਾਡਾ ਵੀਰ ਪੁੱਜਿਆ ਵਿਸ਼ੇਸ਼ ਤੌਰ ਤੇ, ਸੁੱਖੀ ਬਿਣਗੁਣੀ ਪੁੱਜਿਆ ਜੀਆਂ ਨੂੰ, ਔਰ ਜੱਸਾ ਸਾਡਾ ਵੀਰ ਕਾਲੇ ਬਾਹੀਆਂ ਵਾਲਾ ਵੀ ਆਇਆ ਹੋਇਆ। ਉਧਰ ਸੁਖਬੀਰ ਸਿੰਘ ਜੀ ਚੌਹਾਨ, ਹਰਦੀਪ ਰੰਧਾਵਾ ਜੀ, ਸਾਰੇ ਸਤਿਕਾਰ ਤੇ ਯੋਗ ਨੇ। ਪਰ ਇਧਰਲੇ ਬੰਨੇ ਵੇਖਦਾ ਵੀ ਖੇਡ ਮੈਦਾਨ ਦੇ ਵਿੱਚ ਲੱਗਦਾ ਹੋਇਆ ਜੱਫਾ ਇੱਕ ਦੇ ਜ਼ੋਰ ਨਾਲ ਤੇ ਨੰਬਰ ਇਸ ਵੇਲੇ ਜਾਫੀ ਦੇ ਖਾਤੇ, ਅੰਮ੍ਰਿਤਸਰ ਦੀ ਟੀਮ ਦੇ ਖਾਤੇ ਨੰਬਰ ਦਾ ਵਾਧਾ ਹੋ ਚੁੱਕਿਆ ਹੈ। ਇੱਕ ਪਾਸੇ ਗੁਰਦਾਸਪੁਰ ਤੇ ਦੂਸਰੇ ਪਾਸੇ ਅੰਮ੍ਰਿਤਸਰ ਦੀ ਟੀਮ ਖੇਡਦੀ ਹੋਈ ਖੇਡ ਮੈਦਾਨ ਅੰਦਰ। ਸੀਕਰੀ ਦਾ ਵੱਡਾ ਇਹ ਖੇਡ ਮੇਲਾ ਚੱਲਦਾ ਹੋਇਆ, ਵੱਡੀ ਰੌਣਕ ਲੱਗੀ ਹੋਈ ਖੇਡ ਮੈਦਾਨ ਦੇ ਵਿੱਚ। ਤੇ ਆਹ ਵੇਖਦੇ ਵੀ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਵਾਸਤੇ ਫੇਰ ਧਾਵਾ ਜਿਹੜਾ ਖੇਡ ਮੈਦਾਨ ਦੇ ਵਿੱਚ ਬੋਲਿਆ ਗਿਆ। ਸਰਪੰਚ ਸੇਵਾ ਸਿੰਘ ਜੀ ਆਉਂਦਾ, ਉਹਨਾਂ ਦੇ ਸਮੁੱਚੇ ਪਰਿਵਾਰ ਦਾ ਬਹੁਤ ਵੱਡਾ ਯੋਗਦਾਨ ਹੈ ਹਰ ਸਾਲ ਦੀ ਤਰ੍ਹਾਂ ਇਸ ਖੇਡ ਮੇਲੇ ਦੇ ਲਈ। ਸੂਬੇਦਾਰ ਦਰਸ਼ਨ ਸਿੰਘ ਜੀ ਮੈਂਬਰ ਪੰਚਾਇਤ, ਸਰਦਾਰ ਅਮਰਜੀਤ ਸਿੰਘ ਜੀ, ਲਛਮਣ ਸਿੰਘ ਜੀ, ਸਰਦਾਰ ਦੀਦਾਰ ਸਿੰਘ ਜੀ, ਰਾਮਨ ਸਿੰਘ ਜੀ ਫੌਜੀ ਔਰ ਸਾਡੇ ਨਰਿੰਦਰਜੀਤ ਸਿੰਘ ਜੀ ਮਾਣਾ, ਬਹੁਤ ਹੀ ਸਤਿਕਾਰਯੋਗ ਓਂਕਾਰ ਸਿੰਘ ਜੀ ਤੇ ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਸੁਰਜੀਤ ਸਿੰਘ ਜੀ, ਸੁਖਵਿੰਦਰ ਸਿੰਘ ਜੀ ਫੌਜੀ, ਸੁਖਵੀਰ ਸਿੰਘ ਜੀ ਲੱਕੀ, ਹਰਵਿੰਦਰ ਸਿੰਘ ਜੀ ਮੈਂਬਰ ਪੰਚਾਇਤ, ਪਲਵਿੰਦਰ ਸਿੰਘ ਜੀ ਪਿੰਦੂ, ਨਾਲ ਉਹਨਾਂ ਦੇ ਸਤਿਕਾਰ ਤੇ ਯੋਗ ਦਲਜੀਤ ਸਿੰਘ ਜੀ ਮੈਂਬਰ ਪੰਚਾਇਤ, ਬਹੁਤ ਹੀ ਸਤਿਕਾਰਯੋਗ ਰੇਸ਼ਮ ਸਿੰਘ ਜੀ, ਨਾਲ ਗੁਰਦੀਪ ਸਿੰਘ ਜੀ ਤੇ ਸਤਿਕਾਰਯੋਗ ਅਵਤਾਰ ਸਿੰਘ ਜੀ। ਮੈਂ ਸਾਰੀਆਂ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ। ਉਥੇ ਸਾਡੇ ਨਗਰ ਦੇ ਨੌਜਵਾਨ ਵੀਰ ਜਿਨ੍ਹਾਂ ਦੇ ਵਿੱਚ ਗੁਰਪ੍ਰੀਤ ਸਿੰਘ ਜੀ ਥਿਆੜਾ, ਰਣਜੀਤ ਸਿੰਘ ਜੀ ਥਿਆੜਾ, ਸਨੀ ਥਿਆੜਾ ਜੀ, ਗਗਨ ਭਾਗੋਵਾਲ, ਨਾਲ ਉਹਨਾਂ ਦੇ ਜੱਗਾ ਥਿਆੜਾ ਜੀ, ਪਲਵਿੰਦਰ ਸੁਖੀ, ਵਰਨ, ਜਸਕਰਨ, ਸੁਖਮਨ, ਸ਼ਿੰਦਰ, ਪ੍ਰਦੀਪ, ਜਸਪ੍ਰੀਤ, ਹਰਜੀਤ ਤੇ ਹਰ ਹਰਪ੍ਰੀਤ ਕੋਟਲੀ, ਸਾਰੇ ਸਤਿਕਾਰਯੋਗ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦੀ ਹਾਂ। ਵੱਡੀ ਜ਼ਿੰਮੇਵਾਰੀ ਹੈ ਸਾਡੇ ਰਣਜੀਤ ਸਿੰਘ ਉਹਨਾਂ ਦੇ, ਸਾਡੇ ਸਤਿਕਾਰਯੋਗ ਗੁਰਪ੍ਰੀਤ ਥਿਆੜਾ ਜੀ, ਸਨੀ ਜੀ ਤੇ ਗਗਨ ਸਾਡਾ ਵੀਰ ਭਾਗੋ ਵਾਲੀਆ। ਮੈਂ ਇਹਨਾਂ ਭਰਾਵਾਂ ਦਾ ਧੰਨਵਾਦ ਕਰਦਾ। ਪਰ ਇਧਰਲੇ ਪਾਸੇ ਮੁਕਾਬਲਾ ਵੀ ਬੜਾ ਸ਼ਾਨਦਾਰ ਖੇਡਿਆ ਜਾ ਰਿਹਾ। ਅਗਲੀਆਂ ਟੀਮਾਂ ਜਲਦੀ ਨਾਲ ਮਿਹਰਬਾਨੀ ਕਰਕੇ ਗਰਾਊਂਡ ਦੇ ਵਿੱਚ ਆ ਜਾਣਗੀਆਂ। ਇੱਕ ਪਾਸੇ ਲੋਟਾਂ ਦੀ ਟੀਮ ਹੈ ਤੇ ਦੂਸਰੇ ਪਾਸੇ ਕੇਸ਼ੀ ਕਟਵਾੜਾ ਕਬੱਡੀ ਕਲੱਬ ਬੁੱਲੋਵਾਲ। ਇਹ ਪਹਿਲਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾਵੇਗਾ। ਟੀਮਾਂ ਬਹੁਤ ਜਲਦ ਤਿਆਰ ਹੋ ਕੇ ਖੇਡ ਮੈਦਾਨ ਦੇ ਵਿੱਚ ਪੁੱਜ ਜਾਣਗੀਆਂ। ਚਟਾਲੇ ਵਾਲੇ ਦੀ ਪਾਈ ਹੋਈ ਕਬੱਡੀ ਇਸ ਵੇਲੇ ਖੇਡ ਮੈਦਾਨ ਦੇ ਅੰਦਰ ਕਿ ਜਿਨ੍ਹਾਂ ਮਿਹਨਤਾਂ ਕਦੇ ਨਹੀਂ ਯਾਰੋ ਛੱਡੀਆਂ, ਅੱਜ ਖੇਡ ਦੇ ਮੈਦਾਨ 'ਚ ਕਬੱਡੀਆਂ। ਉਧਰਲੇ ਪਾਸੇ ਹੁਣ ਲੋਕ ਲੱਗ ਗਿਆ। ਆਏ ਹਾਏ, ਉਹ ਸਵਾਦ ਆ ਦਰਸ਼ਕ ਵੀਰਿਓ।
ਬਹੁਤ ਵਧੀਆ ਆਨੰਦ ਵੱਜਿਆ ਪਿਆ ਗਰਾਊਂਡ ਦੇ ਵਿੱਚ। ਗਰਮੀ ਵੀ ਬੇਸ਼ੱਕ ਬਾਹਲੀ ਆ, ਪਰ ਦਰਸ਼ਕ ਐਨ ਟਿਕ ਕੇ ਆਨੰਦ ਮਾਣਦੇ ਕਬੱਡੀ ਦਾ, ਕਿਉਂਕਿ ਕਬੱਡੀ ਦਾ ਆਨੰਦ ਹੀ ਕੁਝ ਵੱਖਰਾ ਹੁੰਦਾ ਹੈ, ਸਵਾਦ ਹੀ ਕੁਝ ਵੱਖਰਾ ਹੁੰਦਾ। ਮੈਂ ਪਹਿਲਾਂ ਵੀ ਗੱਲ ਕੀਤੀ ਵੀ ਗੁਆਂਢੀ ਪਿੰਡਾਂ ਤੋਂ, ਇਲਾਕੇ ਤੋਂ ਜਿੰਨੇ ਵੀ ਕਬੱਡੀ ਦੇ ਪ੍ਰੇਮੀ ਜੁੜ ਬੈਠੇ ਆ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ ਹੈ ਜੀ ਆਇਆਂ ਨੂੰ, ਕਿਉਂਕਿ ਦਰਸ਼ਕਾਂ ਦੇ ਨਾਲ ਹੀ ਜਿਹੜੀਆਂ ਰੌਣਕਾਂ ਲੱਗਦੀਆਂ ਨੇ, ਕਬੱਡੀ ਦੇ ਪ੍ਰੇਮੀਆਂ ਦੇ ਨਾਲ ਹੀ ਮੈਦਾਨ ਦਾ ਸ਼ਿੰਗਾਰ ਬਣਦਾ ਹੈ। ਸੋ ਸਾਰਿਆਂ ਦਾ ਇੱਥੇ ਪਹੁੰਚਣ ਤੇ ਸਤਿਕਾਰ ਹੈ। ਰੰਗ ਬਰੰਗੀਆਂ ਦਸਤਾਰਾਂ ਸਜਾਈਆਂ ਨੇ ਸਾਰੇ ਭਰਾਵਾਂ ਨੇ, ਸੋ ਜੀ ਆਇਆਂ ਨੂੰ ਸਭ ਦਾ। ਪਰ ਇਧਰਲੇ ਪਾਸੇ ਹੁਣ ਚਟਾਲੇ ਵਾਲਾ ਫੇਰ ਅਗਲੀ ਰੇਡ ਪਾਉਣ ਦੇ ਲਈ ਤਿਆਰ ਬਰ ਤਿਆਰ। ਹਲਕਾ ਜਿਹਾ ਵੱਜਿਆ ਹੋਇਆ ਟੱਚ ਹੈ ਤੇ ਨੰਬਰ ਇਸ ਵੇਲੇ ਰੇਡਰ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ। ਹਾਂ ਭੁੱਲਰ ਸਾਹਿਬ ਸਾਂਭਿਓ ਬੇ, ਹੁਣ ਗੱਲ ਕੀ ਬਣਦੀ ਹੈ, ਕੀ ਤੋਂ ਕੀ ਹੋ ਗਿਆ, ਮੈਨੂੰ ਕੁਝ ਵੀ ਸਮਝ ਨਾ ਆਵੇ ਕੀ ਤੋਂ ਕੀ ਹੋ ਗਿਆ। ਲਓ ਜੀ ਭੁੱਲਰ ਸਾਹਿਬ ਹੁਣ ਨਹੀਂ ਟਲਦੇ। ਆਹ ਆਏ ਹੋਏ, ਕੀ ਬਾਤ ਹੈ, ਓਏ ਹੋਏ ਹੋਏ। ਲਓ ਜੀ ਹੁਣ ਪੇਚਾ ਪੈ ਗਿਆ। ਓਏ ਹੋਏ, ਬਹੁਤ ਵਧੀਆ, ਬਹੁਤ ਵਧੀਆ। ਚਲੋ ਜੀ ਕੋਈ ਗੱਲ ਨਹੀਂ, ਥੋੜਾ ਜਿਹਾ ਮਨੋਰੰਜਨ ਵੀ ਜ਼ਰੂਰੀ ਹੈ ਗਰਾਊਂਡ ਦੇ ਵਿੱਚ।
ਹੈਲੋ ਹੈਲੋ
ਹਾਂਜੀ।
ਬਾਈ, ਟੀਮਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ।